ਦੋਸਤੋ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਹਿਮਾਚਲ ਦੇ ਵਿੱਚ ਬੁਲਟ ਮੋਟਰਸਾਈਕਲ ਵਾਲੇ ਜਿਹੜੇ ਪਟਾਕੇ ਪਾਉਂਦੇ ਆ, ਪਟਾਕੇ ਮਾਰਦੇ ਆ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਮੋਟੇ ਚਲਾਨ ਕੱਟੇ ਜਾਂਦੇ ਆ। ਕੁਝ ਜਾਗਦੀਆਂ ਜਮੀਰਾਂ ਵਾਲੇ ਬੜੀਆਂ ਜਿਨ੍ਹਾਂ ਨੂੰ ਮਿਰਚਾਂ ਲੱਗੀਆਂ ਕਿ ਹਿਮਾਚਲ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਘੇਰਿਆ ਜਾਂਦਾ, ਉਹਨਾਂ ਦੇ ਮੋਟੇ ਚਲਾਨ ਕੱਟੇ ਜਾਂਦੇ ਆ। ਪਰ ਮੈਂ ਇਹ ਕਹਿੰਦਾ ਕਿ ਬਹੁਤ ਵਧੀਆ ਗੱਲ ਹੈ ਹਿਮਾਚਲ ਪੁਲਿਸ ਦੀ। ਹਿਮਾਚਲ ਪੁਲਿਸ ਵਧਾਈ ਦੀ ਪਾਤਰ ਹੈ, ਜਿਹੜੇ ਇਹੋ ਜਿਹੇ ਬਦਦਿਮਾਗ ਇਨਸਾਨ ਨੂੰ ਰਾਹੇ ਪਾਉਂਦੇ ਆ। ਮੈਂ ਤਾਂ ਇਹ ਕਹਿੰਦਾ ਕਿ ਉਹਨਾਂ ਨੂੰ ਕਿਰਾਇਆ ਦੇ ਕੇ ਵਾਪਸ ਭੇਜ ਦੇਣਾ ਚਾਹੀਦਾ ਆ। ਉਹਨਾਂ ਦਾ ਮੋਟਰਸਾਈਕਲ ਉੱਥੇ ਜੋ ਵੀ ਵਹੀਕਲ ਹੈਗਾ, ਜੋ ਹੁੱਲੜਬਾਜ਼ ਕਰਦੇ ਆ ਮੋਟਰਸਾਈਕਲ ਜਾਂ ਗੱਡੀਆਂ 'ਤੇ ਕੋਈ ਵੀ ਹੋਵੇ ABC, ਉਹਨਾਂ ਨੂੰ ਬੌਂਡ ਕਰ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਨਹੀਂ ਕਿ ਇੱਥੇ ਤੁਸੀਂ ਪੁਲਿਸ ਦੇ ਸਾਹਮਣੇ ਵੀ ਪਟਾਕੇ ਮਾਰ ਕੇ ਲੰਘ ਜਾਓ, ਬਿਨਾਂ ਨੰਬਰ ਪਲੇਟ ਤੋਂ ਲੰਘ ਜਾਓ। ਉਹ ਹਿਮਾਚਲ ਹੈ, ਉਹ ਇਹੋ ਜਿਹੀ ਹੁੱਲੜਬਾਜ਼ੀ, ਇਹੋ ਜਿਹਾ ਪੋਲੂਸ਼ਨ ਉਹਨਾਂ ਨੂੰ ਮਨਜ਼ੂਰ ਨਹੀਂ। ਬਹੁਤ ਵਧੀਆ ਰਵੱਈਆ ਆ ਹਿਮਾਚਲ ਪੁਲਿਸ ਦਾ, ਵਧਾਈ ਦੀ ਪਾਤਰ ਹੈ। ਮੇਰੀ ਤਾਂ ਇੱਕੋ ਇੱਕ ਬੇਨਤੀ ਆ ਕਿ ਇਹਨਾਂ ਨੂੰ ਉੱਥੇ ਬੌਂਡ ਕੀਤਾ ਜਾਵੇ ਔਰ ਜਿਹੜੇ ਹੁੱਲੜਬਾਜ਼ ਆ ਸਿਰਫ ਉਹਨਾਂ ਨੂੰ, ਫੈਮਿਲੀ ਮੈਂਬਰ ਜੋ ਯਾਤਰਾ 'ਤੇ ਜਾਂਦੇ ਆ ਉਹਨਾਂ ਦੀ ਵੀ ਚੈਕਿੰਗ ਕਰਨੀ ਬਹੁਤ ਜ਼ਰੂਰੀ ਹੈ, ਤਾਂ ਜੋ ਇਸ ਪਾਸਿਓਂ ਉਸ ਪਾਸੇ, ਉਸ ਪਾਸਿਓਂ ਇਸ ਪਾਸੇ ਕੋਈ ਵੀ ਆਪੱਤੀਜਨਕ ਚੀਜ਼ ਨਾ ਆਵੇ, ਕਿਉਂਕਿ ਸਾਡੀ ਥੋੜ੍ਹੀ ਜਿਹੀ ਅਣਗਹਿਲੀ ਕਰਕੇ ਹੀ ਆਪੱਤੀਜਨਕ ਚੀਜ਼ਾਂ ਇੱਧਰੋਂ ਉੱਧਰ ਅਤੇ ਉੱਧਰੋਂ ਇੱਧਰ ਬਹੁਤ ਹੁੰਦੀਆਂ। ਸੋ ਦੁਬਾਰਾ ਮੈਂ ਫੇਰ ਧੰਨਵਾਦੀ ਹਾਂ ਹਿਮਾਚਲ ਪੁਲਿਸ ਦਾ, ਜਿਨ੍ਹਾਂ ਨੇ ਇਹੋ ਜਿਹੇ ਮੁਸਟੰਡਿਆਂ ਨੂੰ ਨੱਥ ਪਾਈ ਔਰ ਪਾਉਂਦੇ ਰਹੋਗੇ, ਇਹ ਸਾਡਾ ਵਿਸ਼ਵਾਸ ਹੈ। ਜੈ ਹਿੰਦ, ਜੈ ਭਾਰਤ।